ਹਾਏ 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 ਹਾਏ! ਥੱਲੇ ਥੱਲੇ ਥੱਲੇ! ਪ੍ਰਿੰਸੀਪਲ ਸਾਹਿਬ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਸਾਡੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ!
ਮੈਮ, ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੇ ਪ੍ਰੋਟੈਸਟ ਕਰ ਰਹੇ ਹੋ?
ਸਰ, ਮੇਰਾ ਨਾਮ ਡਾਕਟਰ ਦਵਿੰਦਰ ਕੌਰ ਹੈ ਤੇ ਅਸੀਂ ਮੈਂ ਸਰਕਾਰੀ ਮਹਿੰਦਰਾ ਕਾਲਜ ਵਿੱਚ as a assistant professor guest faculty ਪੜ੍ਹਾ ਰਹੀ ਹਾਂ। ਤੇ ਅੱਜ ਦਾ ਸਾਡਾ ਜਿਹੜਾ ਮੇਨ ਮਕਸਦ ਆ ਜਾਂ ਮੇਨ ਮੁੱਦਾ ਹੈ, ਉਹ ਸਾਡਾ ਹੈਗਾ ਸਾਡੇ ਨਾਲ ਦੇ ਸਾਥੀਆਂ ਨੂੰ ਸਾਰਿਆਂ ਨੂੰ ਤਨਖਾਹਾਂ ਜਾਰੀ ਹੋਣ, ਕਿਉਂਕਿ ਪਿਛਲੇ ਅੱਠ ਮਹੀਨਿਆਂ ਤੋਂ ਕਿਸੇ ਵੀ, ਤੇ ਤੁਹਾਨੂੰ ਪਤਾ ਹੈ ਕਿ ਟੀਚਿੰਗ ਲਾਈਨ 'ਚ ਸਭ ਤੋਂ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਉਹ ਫੀਮੇਲ ਜਿਹੜੀਆਂ ਨੇ ਉਹ ਪੜ੍ਹਾ ਪੜ੍ਹਾ ਰਹੀਆਂ ਨੇ, ਤੇ ਉਹਨਾਂ ਨੂੰ ਆਪਣਾ ਘਰ ਦਾ ਗੁਜ਼ਾਰਾ, ਬੱਚਿਆਂ ਦੀਆਂ ਫੀਸਾਂ ਸਾਰੀਆਂ ਹੀ ਉਹ ਮੁਸ਼ਕਲਾਂ ਚੋਂ ਨਿਕਲ ਰਹੇ ਨੇ, ਜਦ ਕਿ ਪੰਜਾਬ ਸਰਕਾਰ, ਸਿੱਖਿਆ ਮੰਤਰੀ, ਡੀਪੀਆਈ ਸਭ ਨੂੰ ਇਹਨਾਂ ਮੁਸ਼ਕਲਾਂ ਦਾ ਪਿਛਲੇ ਅੱਠ ਮਹੀਨਿਆਂ ਤੋਂ ਹੀ ਪਤਾ ਹੈ। ਬਾਰ-ਬਾਰ ਸਾਡੇ ਜਿਹੜੇ ਨੁਮਾਇੰਦੇ ਨੇ ਉਹ ਜਾਂਦੇ ਨੇ ਉੱਥੇ, ਅ, ਆਪਣੀਆਂ ਰੱਖਦੇ ਨੇ ਵੀ ਸਾਡੇ ਕੈਡਰ ਨੂੰ, ਸਾਡੀ ਗੈਸਟ ਫੈਕਲਟੀ ਨੂੰ ਇਹ ਇਹ ਮੁਸ਼ਕਲਾਂ ਆ ਰਹੀਆਂ ਨੇ, ਪਰ ਹਜੇ ਤੱਕ ਸਾਡਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਨਾ ਸਾਡੀ ਤਨਖਾਹ ਜਾਰੀ ਕੀਤੀ ਗਈ ਹੈ ਅਤੇ ਨਾ ਹੀ ਉਹਨਾਂ ਸਾਥੀਆਂ ਨੂੰ ਵਰਕਲੋਡ ਦਿੱਤਾ ਗਿਆ।
ਸਿੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ, ਨਹੀਂ ਤਾਂ ਕਾਲਜ ਬੰਦ ਕਰੋ, ਬੰਦ ਕਰੋ, ਬੰਦ ਕਰੋ! ਸ਼ਰਮ ਕਰੋ! ਪੰਜਾਬ ਸਰਕਾਰ ਹਾਏ ਹਾਏ! ਸਾਡੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ!
ਕੀ ਨਾਮ ਹੈ ਤੇ ਅੱਜ ਪ੍ਰਿੰਸੀਪਲ ਆਫਿਸ ਦੇ ਬਾਹਰ ਪ੍ਰੋਟੈਸਟ ਕੀਤਾ ਗਿਆ, ਕਿਹੜੀ ਜਗ੍ਹਾ ਤੇ ਕੀਤਾ ਗਿਆ?
ਸਰ, ਮੈਂ ਡਾਕਟਰ ਹੁਕਮ ਚੰਦ, ਸਰਕਾਰੀ ਕਾਲਜ ਮਹਿੰਦਰਾ ਕਾਲਜ ਪਟਿਆਲਾ ਤੋਂ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ। ਤੇ ਅਸੀਂ ਸਰ ਅੱਜ ਮੁੱਖ ਮੰਤਰੀ ਸਾਹਿਬ ਤੇ ਮਾਣਯੋਗ ਉਚੇਰੀ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ, ਉਹਨਾਂ ਨੂੰ ਆਪਣੇ ਜਿਹੜੇ ਖੂਨ ਦੇ ਨਾਲ ਲਿਖ ਕੇ ਇੱਕ ਮੰਗ ਕਰ ਰਹੇ ਹਾਂ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਜਿਹੜੇ ਪਿਛਲੇ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਪੜ੍ਹਾ ਰਹੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਹੈ, ਪਹਿਲਾਂ ਤਾਂ ਉਹਨਾਂ ਦੀ ਜਿਹੜੀਆਂ ਅੱਠ ਅੱਠ ਮਹੀਨੇ ਤੋਂ ਰੁਕੀਆਂ ਹੋਈਆਂ ਤਨਖਾਹਾਂ ਜਾਰੀ ਕੀਤੀਆਂ ਜਾਣ। ਦੂਜਾ, ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ, ਹੁਣ ਮੀਡੀਆ ਦੇ ਵਿੱਚ ਵੀ ਤੇ ਸਾਰੇ ਦੁਨੀਆ ਦੇ ਵਿੱਚ ਇੱਕ ਖਬਰ ਪਹੁੰਚ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਹੋਈ ਸੀ, ਜੋ ਕਿ ਮਾਣਯੋਗ ਸੁਪਰੀਮ ਕੋਰਟ ਨੇ ਚੌਦਾਂ ਸੱਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਮੁੱਢ ਤੋਂ ਖਾਰਜ ਕਰ ਦਿੱਤੀ ਹੈ। ਤੇ ਖਾਰਜ ਕਰਨ ਤੋਂ ਬਾਅਦ ਹੁਣ ਪੰਜਾਬ ਸਰਕਾਰ ਪਤਾ ਨਹੀਂ ਕਿਉਂ ਇੱਕ ਪਾਸੜ ਹੋਈ ਜਾ ਰਹੀ ਹੈ ਵੀ ਉਹ ਗੈਸਟ ਫੈਕਲਟੀ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ, ਹਾਇਰ ਐਜੂਕੇਸ਼ਨ ਮਿਨਿਸਟਰ ਬਿਲਕੁਲ ਧਿਆਨ ਨਹੀਂ ਦੇ ਰਿਹਾ। ਸਾਡੀ ਮੰਗ ਹੈ, ਉਹਨਾਂ ਤੋਂ ਬੇਨਤੀ ਹੈ ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ ਕਿ ਉਹ ਉੱਥੇ ਜਿਹੜਾ ਉਸ ਜਿਹੜਾ ਕੇਸ ਦੇ ਵਿਰੋਧ ਦੇ ਵਿੱਚ ਜਾ ਕੇ ਐਮਏ ਪਾ ਰਹੇ ਹੈ ਸੁਪਰੀਮ ਕੋਰਟ ਦੇ ਵਿੱਚ, ਲੱਖਾਂ ਰੁਪਇਆ ਜਿਹੜਾ ਵਕੀਲਾਂ ਦੇ ਉੱਤੇ ਖਰਚ ਕਰ ਰਹੇ ਸੁਪਰੀਮ ਕੋਰਟ ਦੇ ਵਿੱਚ, ਪਰ ਜਿਹੜੇ ਇੱਥੇ ਸਰਕਾਰੀ ਕਾਲਜਾਂ 'ਚ ਪੜ੍ਹਾ ਰਹੇ ਹੈ ਗੈਸਟ ਫੈਕਲਟੀ, ਉਹਨਾਂ ਦੀਆਂ ਤਨਖਾਹਾਂ ਰੋਕੀਆਂ ਅੱਠ ਮਹੀਨੇ ਤੋਂ, ਜਿਹਦੇ ਸਬੰਧ ਵਿੱਚ ਅਸੀਂ ਬਹੁਤ ਵਾਰੀ ਉਹਨਾਂ ਨੂੰ ਮਿਲੇ ਹਾਂ, ਬਹੁਤ ਵਾਰੀ ਉਚੇਰੀ ਸਿੱਖਿਆ ਵਿਭਾਗ ਨੂੰ ਮਿਲ ਚੁੱਕੇ ਹਾਂ, ਬੇਨਤੀਆਂ ਕਰ ਚੁੱਕੇ ਹਾਂ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਤੇ ਦੂਜੀ ਗੱਲ ਇਹ ਹੈ ਕਿ ਇੱਕ ਪਾਸੇ ਉਹ ਇਹ ਕਹਿ ਰਹੇ ਆ ਸੁਪਰੀਮ ਕੋਰਟ ਦੇ ਵਿੱਚ ਐਮਏ ਪਾ ਕੇ ਕਿ ਸਾਡੇ ਕੋਲ ਜਿਹੜਾ ਟੀਚਰ ਨਹੀਂ ਹੈ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਤੇ ਇੱਕ ਪਾਸੇ ਆਹ ਟੀਚਰ ਇੰਨੇ ਬੈਠੇ ਜਿਹੜੇ ਪੰਦਰਾਂ ਸਾਲਾਂ ਤੋਂ ਕਾਲਜਾਂ ਨੂੰ ਸੰਭਾਲੀ ਬੈਠੇ ਸੀ, ਦਸ ਸਾਲਾਂ ਤੋਂ ਕਾਲਜਾਂ ਨੂੰ ਸੰਭਾਲੀ ਬੈਠੇ, ਉਹਨਾਂ ਨੂੰ ਦੇਣ ਲਈ ਇਹ ਵਰਕਲੋਡ ਨਹੀਂ ਇਹਨਾਂ ਕੋਲ ਹੈਗਾ। ਟਾਈਮ ਟੇਬਲਾਂ 'ਚ ਸਾਡਾ ਨਾਮ ਨਹੀਂ ਪਾਇਆ ਜਾ ਰਿਹਾ, ਸਾਨੂੰ ਵਰਕਲੋਡ ਨਹੀਂ ਦਿੱਤਾ ਜਾ ਰਿਹਾ। ਅਸੀਂ ਕਹਿ ਰਹੇ ਹਾਂ ਕਿ ਇਸ ਤਰ੍ਹਾਂ ਕਰਨ ਦੇ ਨਾਲ ਇਹ ਇੱਕ ਤਰਫਾ ਜਿਹੜਾ ਰਵੱਈਆ ਇਹ ਬਿਲਕੁਲ ਗਲਤ ਆ ਤੇ ਇਹਦੇ ਨਾਲ ਵਿਦਿਆਰਥੀਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ। ਤੇ ਅਸੀਂ ਮੰਗ ਕਰਦੇ ਹਾਂ ਇਹ ਜਿਹੜਾ ਪੰਜਾਬ ਸਰਕਾਰ ਤੋਂ, ਉਚੇਰੀ ਸਿੱਖਿਆ ਵਿਭਾਗ ਤੋਂ, ਹਰਜੋਤ ਬੈਂਸ ਜੀ ਤੋਂ ਕਿ ਕਿਰਪਾ ਕਰਕੇ ਸਾਨੂੰ ਪਹਿਲ ਦੇ ਆਧਾਰ ਤੇ ਸਾਡੀਆਂ ਜਿਹੜੀਆਂ ਤਨਖਾਹਾਂ ਜਿਹੜੀਆਂ ਜਾਰੀ ਕੀਤੀਆਂ ਜਾਣ ਸਾਰਿਆਂ ਦੀਆਂ, ਤੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜੇ ਵਰਕਲੋਡ ਸਾਨੂੰ ਦਿੱਤਾ ਜਾਵੇ, ਟਾਈਮ ਟੇਬਲ 'ਚ ਨਾਮ ਪਾਇਆ ਜਾਵੇ। ਇਹ ਇਸ ਤਰ੍ਹਾਂ ਦਾ ਜਿਹੜਾ ਵਿਤਕਰਾ ਸਾਡੇ ਨਾਲ ਮਤਰੇਈ ਮਾਮਲਾ ਨਾਲ ਕੀਤਾ ਨਾ ਜਾਵੇ।
ਕਿੰਨੇ ਪ੍ਰੋਫੈਸਰ ਨੇ ਤੁਹਾਡੇ ਜਿਹੜੇ ਜਿਹੜੇ ਧਰਨੇ?
ਸਾਡੇ ਜਿਹੜੇ ਟੋਟਲ ਪੰਜਾਬ ਦੇ ਵਿੱਚ ਅੱਠ ਸੌ ਜਿਹੜੇ ਸੱਤਰ ਦੇ ਨੀਅਰ ਅਬਾਊਟ ਪ੍ਰੋਫੈਸਰ ਹੈ, ਪੂਰੇ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਪੜ੍ਹਾ ਰਹੇ ਆ, ਤੇ ਜਿਹਦੇ ਵਿੱਚੋਂ ਇੱਕ ਸੌ ਪੰਜਾਹ ਦੇ ਨੀਅਰ ਅਬਾਊਟ, ਡੇਢ ਸੌ ਦੇ ਨੀਅਰ ਅਬਾਊਟ ਜਿਹੜੇ ਅਜਿਹੇ ਪ੍ਰੋਫੈਸਰ ਹੈ ਜਿਨ੍ਹਾਂ ਨੂੰ ਤਨਖਾਹਾਂ ਜਾਰੀ ਨਹੀਂ ਕੀਤੀਆਂ ਗਈਆਂ। ਬਟ ਇਹ ਹੁਣ ਜਦੋਂ ਇਹ ਕੋਰਟ ਕੇਸ ਹਾਰ ਗਿਆ, ਇਹ ਜਦੋਂ ਇਹ ਗਿਆਰਾਂ ਅਠਵੰਜਾ ਹਾਰ ਗਏ, ਤਾਂ ਉਸ ਤੋਂ ਬਾਅਦ ਵੀ ਤੇ ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਕਾਲਜਾਂ ਨੇ ਸਾਨੂੰ ਜਿਹੜੀ ਦੋ ਤ- ਅ, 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 ਜਿਹੜੀ ਪਾਸੇ ਤੋਂ ਤਨਖਾਹ ਮਿਲਦੀ ਹੈ, ਗਿਆਰਾਂ ਛੇ ਸੌ ਕਾਲਜ ਪੀਟੀਏ ਫੰਡ ਦੇ ਵਿੱਚੋਂ ਤੇ ਬਾਕੀ ਜਿਹੜੀ ਪੈਸਾ ਹੈਗਾ ਉਹ ਜਿਹੜਾ ਖਜ਼ਾਨੇ ਦੇ ਵਿੱਚੋਂ ਆਉਂਦਾ ਹੈ। ਤੇ ਬਹੁਤ ਸਾਰੇ ਕਾਲਜਾਂ ਨੇ ਜਿਹੜੀਆਂ ਤਨਖਾਹਾਂ ਜਾਰੀ ਕਰ ਦਿੱਤੀਆਂ। ਤੇ ਅਸੀਂ ਕਾਲਜ ਪ੍ਰਸ਼ਾਸਨ ਨੂੰ ਵੀ ਕੱਲ੍ਹ ਵੀ ਮਿਲੇ, ਇਸ ਤੋਂ ਪਹਿਲਾਂ ਵੀ ਕਈ ਵਾਰ ਮਿਲੇ ਵੀ ਮੈਡਮ ਸਾਡੀਆਂ ਤਨਖਾਹਾਂ ਵੀ, ਇਹ ਕੋਈ ਮਹਿੰਦਰਾ ਕਾਲਜ ਵੱਖਰਾ ਕਾਲਜ ਨਹੀਂ ਹੈ, ਪੰਜਾਬ ਦੇ ਕਾਲਜ ਹੈ, ਜੇ ਦੂਜੇ ਕਾਲਜਾਂ ਨੇ ਤਨਖਾਹ ਜਾਰੀ ਕੀਤਾ ਤਾਂ ਤੁਸੀਂ ਵੀ ਜਾਰੀ ਕਰੋ। ਪਰ ਇਹਨਾਂ ਦੇ ਸਿਰ ਦੇ ਉੱਤੇ ਭੋਰਾ ਵੀ ਜੂੰ ਨਹੀਂ ਸਰਕਰੀ, ਠੀਕ ਹੈ। ਇਹ ਜਿਹੜੇ ਹੈ ਇਹ ਤਨਖਾਹਾਂ ਜਾਰੀ ਕਰਨ ਨੂੰ ਤੇ ਟਾਈਮ ਟੇਬਲ ਦੇ ਵਿੱਚ ਸਾਡਾ ਨਾਮ ਪਾਉਣ ਨੂੰ ਬਿਲਕੁਲ ਰਾਜੀ ਨਹੀਂ ਹੈ। ਇਹ ਇੱਕ ਨਾਮਵਰ ਕਾਲਜ ਹੈ, ਪੰਜਾਬ ਦਾ ਪੁਰਾਣਾ ਕਾਲਜ ਹੈ, ਡੇਢ ਸੌ ਸਾਲਾ ਜਿਹੜਾ ਇਹ ਮਨਾ ਰਹੇ ਨੇ, ਪਰ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਨੂੰ ਬਿਲਕੁਲ ਦਰਕਿਨਾਰ ਕੀਤਾ ਜਾਂਦਾ ਹੈ। ਤੇ ਜਦੋਂ ਵੀ ਕੋਈ ਵੀ ਸੁਪਰੀਮ ਕੋਰਟ ਦੇ ਵਿੱਚ ਭਰਤੀ ਖਾਰਜ ਹੋ ਜਾਂਦੀ ਹੈ ਤਾਂ ਬੰਦਾ ਉਹ ਰੈਗੂਲਰ ਨਹੀਂ ਰਹਿੰਦਾ। ਤੇ ਅਸੀਂ ਇਹੀ ਮੰਗ ਕਰ ਰਹੇ ਹਾਂ ਕਿ ਜਿਹੜਾ ਬਚਦਾ ਟਾਈਮ ਟੇਬਲ ਹੈ ਜਾਂ ਬਚਦਾ ਵਰਕਲੋਡ ਹੈ, ਦੂਜੇ ਜਿਹੜੇ ਦਿੱਤਾ ਜਾਵੇ ਜਾਂ ਨਾ ਦਿੱਤਾ ਉਹ ਤੁਸੀਂ ਦੇਖਣਾ, ਪਰ ਪਹਿਲ ਦੇ ਆਧਾਰ ਤੇ ਜਿਹੜੇ ਪਹਿਲਾਂ ਦੇ ਪ੍ਰੋਫੈਸਰ ਸਾਡੇ ਲੱਗੇ ਹੋਏ ਨੇ ਉਹਨਾਂ ਨੂੰ ਇਹ ਵਰਕਲੋਡ ਦਿੱਤਾ ਜਾਵੇ। ਪਰ ਇਹ ਸਾਡੀ ਕੋਈ ਵੀ ਗੱਲ ਮੰਨਣ ਨੂੰ ਜਿਹੜੀ ਹੈ ਤਿਆਰ ਨਹੀਂ ਹੈ।
ਕਿੰਨੇ ਇਹ ਪ੍ਰੋਫੈਸਰਾਂ ਦੀ ਤਨਖਾਹ
ਤੇ ਇੱਥੋਂ ਤੱਕ ਕਿ ਇੱਥੋਂ ਤੱਕ ਕਿ ਸਾਡੇ ਜਿਹੜੇ ਬਹੁਤ ਸਾਰੇ ਜਿਹੜੇ ਇਹ ਇੱਥੋਂ ਦੇ ਜਿਹੜੇ ਪ੍ਰਸ਼ਾਸਨ ਵੱਲੋਂ ਸਾਡੇ ਜਿਹੜੇ ਡਾਕੂਮੈਂਟਸ ਨੇ ਉਹ ਵੀ ਜਿਹੜੇ ਖੁਰਦ-ਬੁਰਦ ਜਿਹੜੇ ਕੀਤੇ ਜਾਂਦੇ ਨੇ।
ਅਹ ਕਿੰਨੀ ਦੇਰ ਤੋਂ ਤਨਖਾਹ ਬੰਦ ਨੇ?
ਸਰ, ਇਹ ਸਤੰਬਰ ਦੋ ਹਜ਼ਾਰ ਚੌਵੀ ਤੋਂ ਸਾਡੀਆਂ ਤਨਖਾਹਾਂ ਜਿਹੜੀਆਂ ਬੰਦ ਕੀਤੀਆਂ ਹੋਈਆਂ ਜੀ।